ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Pathankotstarmedia, ਮੈਂ ਤੁਹਾਡਾ ਦੋਸਤ ਮਾਨਵ। 21 ਦਸੰਬਰ ਨੂੰ ਹੋਣ ਵਾਲੇ ਇਲੈਕਸ਼ਨ ਨੂੰ ਲੈ ਕੇ ਪਠਾਨਕੋਟ ਸਟਾਰ ਮੀਡੀਆ ਦੀ ਟੀਮ ਹੈ ਲਗਾਤਾਰ ਨਰੋਟ ਨਗਰ ਪੰਚਾਇਤ ਦੇ ਲੋਕਾਂ ਦੇ ਰੂਬਰੂ ਹੋ ਰਹੀ ਹੈ, ਲੀਡਰਾਂ ਦੇ ਰੂਬਰੂ ਹੋ ਰਹੀ ਹੈ। ਕਾਂਗਰਸ, ਆਪ ਔਰ ਭਾਜਪਾ ਵਿੱਚ ਜਿਹੜਾ ਉਹ ਹੈ ਇਲੈਕਸ਼ਨ ਲੜਿਆ ਜਾ ਰਿਹਾ 11-11 ਵਾਰਡਾਂ ਤੋਂ। ਆਮ ਪਬਲਿਕ ਨਾਲ ਵੀ ਗੱਲਬਾਤ ਕਰਦੇ ਹਾਂ ਕੀ ਉਹਨਾਂ ਦਾ ਕਹਿਣਾ ਹੈ। ਪਰ ਲੋਕਾਂ ਦੀ ਗੱਲ ਕਰੀਏ, ਨਰੋਟ ਨਿਵਾਸੀਆਂ ਦੀ, ਬਿਲਕੁਲ ਹੀ ਜਿਹੜੇ ਵੋਟਰ ਨੇ ਸਾਇਲੈਂਟ ਨੇ। ਕਰਦੇ ਹਾਂ ਗੱਲ ਕੀ ਉਹਨਾਂ ਦਾ ਕਹਿਣਾ ਇਸ ਬਾਰੇ।
ਹਾਂਜੀ ਬਜ਼ੁਰਗੋ, ਕੀ ਨਾਂ ਜੀ ਆਪਣਾ?
ਮੇਰਾ ਨਾਂ ਸੰਸਾਰ ਚੰਦ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਨਰੋਟ ਜੈਮਲ ਸਿੰਘ ਦਾ ਰਹਿਣਾ, 9 ਨੰਬਰ ਮੇਰੀ ਵਾਰਡ ਹੈ।
ਨਰੋਟ ਜੈਮਲ ਸਿੰਘ ਦੇ ਵਿੱਚ ਜਿਹੜੀਆਂ ਨਗਰ ਪੰਚਾਇਤ ਦੀਆਂ ਚੋਣਾਂ ਹੋਣ ਜਾ ਰਹੀਆਂ, ਹਾਂਜੀ। 21 ਤਰੀਕ ਨੂੰ ਵੋਟਾਂ ਵੀ ਪੈਣੀਆਂ।
ਹਾਂਜੀ, ਹਾਂਜੀ।
ਪਿਛਲੀ ਵਾਰੀ ਕਾਂਗਰਸ ਦੀ ਕਮੇਟੀ ਬਣੀ ਸੀ। ਹਾਂਜੀ। ਕੀ ਲੱਗਦਾ ਇਸ ਵਾਰੀ?
ਇਸ ਲਈ ਕੰਮ ਦਾ ਕੋਈ ਪਤਾ ਨਹੀਂ ਲੱਗੇਗਾ, ਕੰਮ ਝੋਲ ਹੀ ਪਿਆ। ਸਾਰਿਆਂ ਨੂੰ ਆਏ ਜੀ ਕਰੀ ਜਾਣਦੇ ਨੇ, ਵੋਟਰ ਦਾ ਕੋਈ ਪਤਾ ਨਹੀਂ ਲੱਗੇਗਾ ਵੀ ਕੀ ਕਰਨਾ ਹੈ ਤੇ ਕਿਹਨੂੰ ਵੋਟ ਪਾਣੇ ਨੇ, ਕਿਹਨੂੰ ਨਹੀਂ ਪਾਣੇ।
ਮਤਲਬ ਪਾਰਟੀਆਂ ਸਾਰੀਆਂ ਤੁਹਾਡੇ ਕੋਲ ਆ ਰਹੀਆਂ?
ਪਾਰਟੀਆਂ ਸਾਰੀਆਂ ਆ ਰਹੀਆਂ, ਜ਼ੋਰ ਵੀ ਪੂਰਾ, ਇਹ ਵੀ ਨਹੀਂ ਵੀ ਜ਼ੋਰ ਘੱਟ ਹੈ, ਜ਼ੋਰ ਪੂਰਾ। ਤੇ ਫੁੱਲ ਵਾਲੇ ਦਾ ਵੀ ਉਨਾ ਹੀ ਜ਼ੋਰ ਹੈ, ਪੰਜੇ ਵਾਲੇ ਦਾ ਵੀ ਉਨਾ ਹੀ ਜ਼ੋਰ ਹੈ, ਤੇ ਮੌਜੂਦਾ ਸਰਕਾਰ ਹੈ ਜਿਹਦੀ, ਇਹਦਾ ਤੇ ਸਾਰਿਆਂ ਨਾਲੋਂ ਵੱਧ ਜ਼ੋਰ ਹੈ।
ਵੋਟਰ ਚੁੱਪ ਹੈ?
ਵੋਟਰ ਚੁੱਪ ਹੈ, ਵੋਟਰ ਨੂੰ ਕੋਈ ਪਤਾ ਨਹੀਂ ਵੀ ਮੈਂ ਕਿੱਥੇ ਵੋਟ ਪਾਉਣਾ। ਇਹ ਉਹਦਾ ਦਿਲ ਜਾਣਦਾ ਵੀ ਮੈਂ ਕਿੱਥੇ ਜਾ ਕੇ ਮੋਹਰ ਲਾਣੀ ਹੈ ਉਸ ਟਾਈਮ ਤੇ। ਪਤਾ ਨਹੀਂ ਉਹ ਚੰਗੇ ਥਾਂ ਤੇ ਮੰਦੇ ਦੀ ਲਾ ਦੇ, ਪਤਾ ਕੋਈ ਲੱਗੇ ਨਹੀਂ।
ਕਹਿ ਸਕਦੇ ਹਾਂ ਕਿ ਪਹਿਲੇ ਜਦੋਂ ਸਰਕਾਰਾਂ ਦੇ ਲੋਕ ਵੋਟ ਮੰਗਣ ਆਉਂਦੇ ਸੀਗੇ ਲੀਡਰ, ਤੇ ਜਿਹੜੇ ਲੋਕਾਂ ਨੂੰ, ਵੋਟਰਾਂ ਨੂੰ ਲੋਲੀਪੌਪ ਦਿੱਤੇ ਜਾਂਦੇ ਸੀ ਕਿ ਸਾਨੂੰ ਵੋਟ ਦਿੱਤੀ ਜਾਏ ਤੇ ਤੁਹਾਡਾ ਇਹ ਕੰਮ ਕੀਤਾ ਜਾਏ, ਇਹ ਕੀਤਾ ਜਾਏਗਾ। ਲੱਗਦਾ ਕਿ ਹੁਣ ਵੋਟਰ ਜਿਹੜੇ ਲੋਲੀਪੌਪ ਦੇ ਰਹੇ ਲੀਡਰਾਂ ਨੂੰ ਕਿ ਸਾਡੀ ਵੋਟ ਆ, ਦੇਖਾਂਗੇ ਜਿਹਨੂੰ ਮਰਜ਼ੀ ਪਾਈਏ।
ਉਹ ਬਸ ਇਹੋ ਗੱਲ ਹੈ ਜੀ, ਕੋਈ ਮੁੱਦਾ ਤੇ ਕੋਈ ਪੁੱਛਦਾ ਨਹੀਂ, ਮੁੱਦਾ ਤੇ ਕੋਈ ਪੁੱਛਦਾ ਨਹੀਂ ਕਰਦਾ, ਵੋਟ ਦਿਓ ਜੀ, ਵੋਟ ਦਿਓ, ਕੋਈ ਗੱਲ ਇਹੋ ਜਿਹੀ ਹੈ ਨਹੀਂ। ਕਿਉਂਕਿ ਜਿਹੜੀ ਪਹਿਲਾਂ ਸਰਕਾਰ ਸੀ, ਉਹਨਾਂ ਨੇ ਵੀ ਕੋਈ ਮਾੜਾ ਕੰਮ ਨਹੀਂ ਕੀਤਾ, ਕਿਉਂਕਿ ਸਾਡੇ ਗਲੀਆਂ ਦੇ ਵਿੱਚ ਪੂਰਾ ਗੰਦ ਸੀ। ਇਹਨਾਂ ਨੇ ਨਗਰ ਪੰਚਾਇਤ ਜਦੋਂ ਬਣੀ ਹੈ ਤੇ ਇਹਨਾਂ ਨੇ ਥਾਂ ਥਾਂ ਤੇ ਟਿਊਬਾਂ ਲਵਾਈਆਂ, ਲਾਈਟਾਂ ਕਰ ਦਿੱਤੀਆਂ, ਗਲੀਆਂ ਨਾਲੀਆਂ ਪੱਕੀਆਂ ਕਰਾਤੀਆਂ, ਕੋਈ ਇਹਦੀ ਵੀ ਕੋਈ ਸ਼ਿਕਾਇਤ ਨਹੀਂ। ਸਾਨੂੰ ਦੱਸੀਏ ਵੀ ਸਾਡੀ ਪਹਿਲਾਂ ਸਰਕਾਰ ਨੇ ਕੁਛ ਨਹੀਂ ਕੀਤਾ, ਉਹਨਾਂ ਵੀ ਕੀਤਾ ਕੰਮ। ਕੰਮ ਉਹਨਾਂ ਤਨ ਮਨ ਧਨ ਨਾਲ ਕੀਤਾ। ਅੱਗੇ ਲੋਕੀ ਜਾਣਨ ਜਾਂ ਨਾ ਜਾਣਨ, ਉਹਨਾਂ ਦੀ ਹੈ। ਫਿਰ ਉਹਦੇ ਬਾਅਦ ਸਰਕਾਰ ਦੂਜੀ ਆਈ ਹੈ, ਹੁਣ ਇਹ ਵੀ ਆਪਣਾ ਆਪਣਾ ਕੰਮ ਕਰਨ ਲੱਗੇ ਨੇ ਜੀ। ਅਸੀਂ ਕਿਸੇ ਦੀ ਬਰਖਲਾਫ ਗੱਲ ਨਹੀਂ ਕਰਦੇ। ਸਾਰੇ ਹੀ ਮੌਜੂਦਾ ਸਰਕਾਰ ਹੈ ਇਸ ਲਈ, ਉਹ ਵੀ ਕੰਮ ਇਹਨੇ ਕਰਨ ਦੇ, ਜਿਹੜਾ ਸੀਵਰੇਜ ਦਾ ਕੰਮ ਲਾਈ ਤਾ ਉਹਨਾਂ ਨੇ, ਕੋਈ ਦੂਜਾ ਕੰਮ ਲਾਇਆ, ਸਾਰੇ ਕੰਮ ਕਰਦੇ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਂ ਪ੍ਰਦੀਪ ਗੁਪਤਾ।
ਪ੍ਰਦੀਪ ਜੀ, ਨਰੋਟ ਜੈਮਲ ਸਿੰਘ ਦੇ ਰਹਿਣ ਵਾਲੇ?
ਹਾਂਜੀ।
ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਨਗਰ ਪੰਚਾਇਤ ਦਾ ਜਿਹੜੇ ਇਲੈਕਸ਼ਨ ਹੋਣੇ ਆ 21 ਤਰੀਕ ਨੂੰ, ਕੀ ਲੱਗਦਾ, ਪਹਿਲੇ ਕਾਂਗਰਸ ਦੀ ਕਮੇਟੀ ਸੀਗੀ, ਕੀ ਰਿਪੀਟ ਹੋਏਗੀ ਜਾਂ ਕੋਈ ਨਵੀਂ ਬਣੇਗੀ?
ਇਹ ਤੇ ਇਸ ਦੀ ਪੂਰੀ ਜਾਣਕਾਰੀ ਜੇ ਜਨਤਾ ਦੇ ਹੱਥ ਵਿੱਚ ਹੀ ਹੈਗੀ। ਜਨਤਾ ਨੂੰ ਕਿਹਨੂੰ ਵੋਟ ਪਾਏਗੀ, ਉਹਦੇ ਉੱਪਰ ਡਿਪੈਂਡ ਕਰਦਾ ਹੈਗਾ।
ਤੁਹਾਡੇ ਕੋਲ ਜਿਹੜੀਆਂ ਹਰ ਪਾਰਟੀ ਆ ਰਹੀ ਹੋਏਗੀ ਵੋਟ ਮੰਗਣ?
ਹਾਂਜੀ, ਹਾਂਜੀ।
ਫਿਰ ਕਿੱਦਾਂ ਦਾ ਤੁਸੀਂ ਉਹਨਾਂ ਨਾਲ?
ਉਹ ਸਾਰੀ ਜਿਹੜੀ ਪਾਰਟੀ ਆ ਰਹੀ ਹੈ, ਉਹ ਸਾਰੇ ਦੇ ਨਾਲ ਜੋ ਕਹਿ ਰਹੀ ਹੈ ਕਿ ਉਹ ਮੌਕੇ ਦੇ ਉੱਪਰ ਜਨਤਾ ਦੱਸੇਗੀ।
ਕਿ ਇਹਦੇ ਵਿੱਚੋਂ ਕੌਣ ਜਿੱਤੇਗਾ।
ਪਹਿਲੇ ਲੀਡਰ ਆਉਂਦੇ ਰਹੇ ਨੇ, ਜਨਤਾ ਕੋਲ ਜਿਹੜੇ ਵੋਟ ਮੰਗਦੇ ਰਹੇ ਨੇ, ਇੱਕ ਲੋਲੀਪੌਪ ਕਹਿੰਦੇ ਆ, ਜਨਤਾ ਕਹਿੰਦੀ ਲੋਲੀਪੌਪ ਦਿੰਦੇ ਰਹੇ ਨੇ ਸਾਨੂੰ ਕਿ ਤੁਹਾਡਾ ਵਿਕਾਸ ਕਰਵਾਵਾਂਗੇ, ਤੁਹਾਡੇ ਪਰਿਵਾਰ ਚੋਂ ਕਿਸੇ ਨੂੰ ਨੌਕਰੀ ਦੇਵਾਂਗੇ।
ਹਾਂਜੀ। ਹਾਂਜੀ।
ਤੇ ਹੁਣ ਲੱਗਦਾ ਕਿ ਜਨਤਾ ਜਿਹੜੀ ਹੈ ਲੀਡਰਾਂ ਨੂੰ ਲੋਲੀਪੌਪ ਦੇ ਰਹੀ ਹੈ ਕਿ ਵੋਟ ਤੁਹਾਨੂੰ ਪਾਵਾਂਗੇ, ਤੁਹਾਨੂੰ ਪਾਵਾਂਗੇ?
ਇਹ ਉਸ ਤੇ ਵੋਟ ਦੇ ਸਮੇਂ ਹੀ ਪਤਾ ਲੱਗੇਗਾ ਕਿ ਜਨਤਾ ਜਿਹੜੀ ਉਹ ਕੀ ਕਰੇਗੀ, ਕਿਹਨੂੰ ਸਿਲੈਕਟ ਕਰੇਗੀ।
ਮਤਲਬ ਜਨਤਾ ਸਾਇਲੈਂਟ ਹੈ?
ਜਨਤਾ ਸਾਇਲੈਂਟ ਹੈ ਇਸ ਟਾਈਮ, ਕੁਛ ਨਹੀਂ ਪਤਾ ਹੈਗਾ ਕਿੱਧਰ ਵੋਟ ਪਾਏਗੀ ਆਪਣੇ ਮਨਪਸੰਦ ਦਾ।